ਬਈ ਪੰਥ ਦਾ ਇੱਕ ਮਿਹਣਾ ਹਮੇਸ਼ਾ ਰਿਹਾ, ਨੌਜਵਾਨਾਂ ਦਾ ਮਿਹਣਾ ਲੀਡਰਾਂ ਨਾਲ ਸੀ, ਪੰਥ ਦਾ ਮਿਹਣਾ ਸੀ ਵੀ ਜਿਹੜੇ ਨੌਜਵਾਨ ਤੁਰਦੇ ਆ ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ, ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ। ਠੀਕ ਹੈ ਜੀ। ਅਤੇ ਜੇ ਅੱਜ ਉਸ ਮਿਹਣੇ ਤੋਂ ਪਿੱਛੇ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਇੱਕ ਨਾਲ ਦੇ ਬੰਦੇ ਨੂੰ ਛਡਾਉਣ ਲਈ ਅਜਨਾਲੇ ਵਰਗਾ ਕਾਂਡ ਕੀਤਾ, ਜੋ ਵੀ ਉੱਥੇ ਹੋਇਆ, ਇੰਨੀਆਂ ਤੰਗੀਆਂ ਝੱਲੀਆਂ, ਇੰਨੇ ਸਿੰਘਾਂ ਦੇ ਉੱਤੇ ਪਰਚੇ ਆ, ਇੰਨੀਆਂ NSA ਹੋ ਗਈ, ਜਿੰਨਾ ਕੁਛ ਹੋ ਗਿਆ, ਜਿਸ ਬੰਦੇ ਦੇ ਕਰਕੇ ਉਹ ਕੀਤਾ ਅੱਜ ਉਹੀ ਮੁੱਕਰ ਗਿਆ। ਅਤੇ ਮੈਨੂੰ ਦੱਸੋ ਵੀ ਜਿਹੜੇ ਨੌਜਵਾਨ ਗਾਂਹ ਤੁਰਨਾ ਚਾਹੁੰਦੇ ਆ ਜਾਂ ਤੁਰਨਗੇ, ਉਹਨਾਂ ਦੇ ਮਗਰ ਕੋਈ ਕਿੱਦਾਂ ਖੜ੍ਹ ਜੂਗਾ? ਕਿਸੇ ਦਾ ਕੀ ਯਕੀਨ ਆ ਕੱਲ੍ਹ ਨੂੰ ਬਦਲ ਜੇ। ਜੇ ਅੰਮ੍ਰਿਤਪਾਲ ਸਿੰਘ ਛੱਡ ਕੇ ਅੱਗੇ ਚਲੇ ਜਾਂਦਾ ਫਿਰ ਮਾੜਾ ਸੀ ਵੀ ਨਾਲ ਦੇ ਨੌਜਵਾਨ ਦੀ ਸਾਰ ਨਹੀਂ ਲਈ। ਜੇ ਅੰਮ੍ਰਿਤਪਾਲ ਸਿੰਘ ਨਾਲ ਖੜ੍ਹ ਗਿਆ ਤੇ ਫਿਰ ਮਾੜਾ ਵੀ ਇਹ ਤਾਂ ਭਗੌੜਾ ਜੀ, ਇਹਨੇ ਏਡਾ ਵੱਡਾ ਕਾਂਡ ਕਰ ਦਿੱਤਾ, ਇਹਦਾ ਰਸਤਾ ਹੀ ਨਹੀਂ ਸੀ ਜੀ।